ਆਹ ਵੀਡੀਓ ਮੈਂ ਇੰਟਰਨੈਟ ਤੇ ਵਾਇਰਲ ਹੁੰਦੀ ਦੇਖੀ, ਜਿਸ ਦੇ ਉੱਪਰ ਲੋਕੀ ਕੈਪਸ਼ਨ ਪਾ ਰਹੇ ਸਨ ਕਿ ਇਸ ਦੇ ਉੱਪਰ ਕਿਸੇ ਪ੍ਰੇਤ ਦਾ ਸਾਇਆ ਵਾ ਜਾਂ ਕੋਈ ਭੂਤ ਪ੍ਰੇਤ ਇਸ ਦੇ ਅੰਦਰ ਆ ਗਿਆ ਵਾ। ਬੜੇ ਹੀ ਲੋਕਾਂ ਨੇ ਇਸ ਲੜਕੀ ਦਾ ਮਜ਼ਾਕ ਵੀ ਬਣਾਇਆ। ਸੋ ਪਹਿਲਾਂ ਆਪਾਂ ਲੋਕਾਂ ਦੀ ਟਿੱਪਣੀਆਂ ਦੇਖ ਲਈਏ ਕਿ ਲੋਕਾਂ ਨੇ ਕਿਹਾ ਕੀ ਆ, ਉਹਨਾਂ ਦੀ ਕੀ ਪ੍ਰਤੀਕਿਰਿਆ ਸੀ ਜਦੋਂ ਉਹਨਾਂ ਨੇ ਇਸ ਵੀਡੀਓ ਨੂੰ ਦੇਖਿਆ। ਕਈ ਕਹਿ ਰਹੇ ਸਨ ਕਿ ਬਾਰ੍ਹਵੀਂ ਦਾ ਰਿਜ਼ਲਟ ਆ ਗਿਆ, ਕਈ ਕਹਿ ਰਹੇ ਨੇ ਕਿ ਐਗਜ਼ਾਮ ਤੋਂ ਬਚਣ ਲਈ ਇਹਨੇ ਇਦਾਂ ਕੀਤਾ, ਕਈ ਕਹਿ ਰਹੇ ਸਨ ਕਿ ਬੜਾ ਵਧੀਆ ਯੋਗਾਸਨ, ਮਜ਼ਾਕ ਉਡਾ ਰਹੇ ਸੀ ਇੱਕ ਤਰੀਕੇ ਨਾਲ, ਤੇ ਕਈ ਕਹਿ ਰਹੇ ਸਨ ਕਿ ਇਹਨੂੰ ਛੱਡ ਦਿਓ ਇਦਾਂ ਹੀ ਵੀ ਦੇਖਦੇ ਆ ਕਿੰਨਾ ਉੱਪਰ ਹਵਾ 'ਚ ਉੱਡ ਕੇ ਜਾਂਦੀ ਆ। ਫਿਰ ਕਈ ਕਹਿ ਰਹੇ ਸਨ ਕਿ ਇਹਨੂੰ ਹਨੂੰਮਾਨ ਚਾਲੀਸਾ ਸੁਣਾਓ। ਫਿਰ ਜਦੋਂ ਉਹ ਸਾਰੀਆਂ ਪ੍ਰਤੀਕਿਰਿਆ ਦੇਖੀਆਂ ਤਾਂ ਮੈਨੂੰ ਇੱਕ ਬੜਾ ਹੀ ਨੌਲੇਜਫੁਲ ਤੇ ਬੜਾ ਹੀ ਵਧੀਆ ਕਮੈਂਟ ਮਿਲਿਆ, ਜਿਸ ਦੇ ਵਿੱਚ ਇੱਕ ਕੁੜੀ ਨੇ ਦੱਸਿਆ ਕਿ ਸੇਮ ਸਿਚੁਏਸ਼ਨ ਦੇ ਵਿੱਚੋਂ ਮੈਂ ਲੰਘਦੀ ਹਾਂ, ਜਿਸ ਨੂੰ ਕਹਿੰਦੇ ਆ ਐਪੀਲੈਪਸੀ। ਐਪੀਲੈਪਸੀ ਮਤਲਬ ਵੀ ਮਿਰਗੀ, ਜਿਹਨੂੰ ਪੰਜਾਬੀ ਦੇ ਵਿੱਚ ਕਹਿ ਦਈਏ। ਇਸ ਦੇ ਵਿੱਚ ਮੈਂਟਲ ਤੇ ਫਿਜ਼ੀਕਲ ਆਪਣੇ ਸਰੀਰ ਦੇ ਉੱਪਰ ਆਪਣਾ ਕੰਟਰੋਲ ਨਹੀਂ ਰਹਿੰਦਾ। ਤੇ ਜਿਹੜੀ ਹਵਾ 'ਚ ਉੱਡਣ ਵਾਲੀ ਗੱਲ ਹੈ ਨਾ, ਉਹ ਮੁੰਡੇ ਨੇ ਪਿੱਛੋਂ ਸਪੋਰਟ ਦਿੱਤੀ ਹੋਈ ਆ, ਲੱਤਾਂ ਉਹਦੀ ਟੇਬਲ ਤੇ ਨੇ, ਤੁਸੀਂ ਨੋਟਿਸ ਕਰ ਸਕਦੇ ਹੋ ਵੀਡੀਓ ਦੇ ਵਿੱਚ। ਤੇ ਇਹ ਇੱਕ ਬਹੁਤ ਹੀ ਖਤਰਨਾਕ ਡਿਸੀਜ਼ ਆ, ਜਿਹੜੀ ਕਿ ਮੇਨਲੀ ਟ੍ਰਿਗਰ ਹੁੰਦੀ ਆ ਜਦੋਂ ਬੰਦਾ ਟਾਈਮ ਤੇ ਸੌਂਦਾ ਨਹੀਂ ਆ ਜਾਂ ਆਪਣੀ ਦਵਾਈ ਨੂੰ ਸਕਿੱਪ ਕਰ ਦਿੰਦਾ ਵਾ ਕੁਝ ਦਿਨਾਂ ਤੱਕ, ਜਾਂ ਫਿਰ ਇੱਕਦਮ ਹਾਈਪਰ ਟੈਂਸ਼ਨ ਜਾਂ ਇੱਕਦਮ ਕੋਈ ਚੀਜ਼ ਦਾ ਸਟ੍ਰੈਸ ਹੋ ਜਾਵੇ। ਤੇ ਇਹਦਾ ਇੱਕੋ ਇੱਕ ਇਲਾਜ ਆ ਕਿ ਆਪਣੀ ਦਵਾਈ ਲੈ ਲਵੇ, ਉਹਦੇ ਨਾਲ ਬੰਦਾ ਸਹੀ ਹੋ ਜਾਂਦਾ ਵਾ। ਤੇ ਉਹ ਕੁੜੀ ਨੇ ਜਦੋਂ ਕਿਸੇ ਨੇ ਕਿਹਾ ਕਿ ਵੀ ਤੂੰ ਗਲਤ ਕਹਿ ਰਹੀ ਆ, ਵੀ ਤੂੰ ਪੂਜਾ ਪਾਠ ਕਰਕੇ ਦੇਖ, ਫਿਰ ਉਹਨੇ ਦੱਸਿਆ ਕਿ ਯਾਰ ਮੈਂ ਪੂਜਾ ਪਾਠ ਮੇਰੇ ਘਰਦਿਆਂ ਨੇ ਬਹੁਤ ਕੀਤਾ, ਮੈਂ ਵੀ ਬਹੁਤ ਕੀਤਾ, ਪਰ ਜਿਹੜਾ ਮੇਨ ਮੈਨੂੰ ਅਸਰ ਪਿਆ ਤਾਂ ਐਪੀਲੈਪਟਿਕ ਮੈਡੀਸਿਨ ਦੇ ਨਾਲ, ਨਾ ਕਿ ਕਿਸੇ ਹੋਰ ਚੀਜ਼ ਨਾਲ। ਸੋ ਇਹ ਵੀਡੀਓ ਸੀ ਆਪਾਂ ਨੂੰ ਤੁਹਾਨੂੰ ਮੇਨਲੀ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਣ ਦੇ ਲਈ। ਹਰ ਚੀਜ਼ ਨੂੰ ਆਪਾਂ ਨੈਗੇਟਿਵ ਐਨਰਜੀ ਨਾਲ ਨਹੀਂ ਜੋੜ ਸਕਦੇ। ਜਿਹੜੀ ਗੱਲ ਜਿੱਥੇ ਜੋ ਹੁੰਦੀ ਆ ਆਪਾਂ ਕਹਿ ਦਿੰਦੇ ਆ, ਤੇ ਜਿਹੜੀ ਜਿੱਥੇ ਨਹੀਂ ਹੁੰਦੀ ਉਹ ਆਪਾਂ ਨਹੀਂ ਕਹਿੰਦੇ। ਬਾਕੀ ਇਦਾਂ ਹੀ ਨੌਲੇਜਫੁਲ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ ਫਿਊਚਰ ਦੇ ਵਿੱਚ। ਤਦ ਤੱਕ ਲਈ ਧੰਨਵਾਦ।